ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਐਵੇਂ ਲੜਨ ਬਹਾਨੜੇ ਲੱਭਣਾ ਏ, ਕੀ ਤੂੰ ਸੋਚਦਾ ਏ ਸਿਤਮਗਾਰ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਭਾਵੇਂ ਹਿਜਰ ਤੇ ਭਾਵੇਂ ਵਿਸਾਲ ਹੋਵੇ, ਵੱਖੋ ਵੱਖ ਦੋਹਾਂ ਦੀਆਂ ਲਜ਼ਤਾਂ ਨੇ। ਭਾਵੇਂ ਹਿਜਰ ਤੇ ਭਾਵੇਂ ਵਿਸਾਲ ਹੋਵੇ, ਵੱਖੋ ਵੱਖ ਦੋਹਾਂ ਦੀਆਂ ਲਜ਼ਤਾਂ ਨੇ। ਮੇਰੇ ਸੋਹਣਿਆ ਜਾ ਹਜ਼ਾਰ ਵਾਰੀ, ਮੇਰੇ ਸੋਹਣਿਆ ਜਾ ਹਜ਼ਾਰ ਵਾਰੀ, ਆ ਜਾ ਪਿਆਰਿਆ ਤੇ ਲੱਖ ਵਾਰ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਤੂੰ ਸਾਡਾ ਤੇ ਤੇਰਾ ਦਿਲ ਸਾਡਾ, ਤੈਨੂੰ ਐਵੇਂ ਰਕੀਬ ਕੁਰਾ ਪਾਇਆ। ਤੂੰ ਸਾਡਾ ਤੇ ਤੇਰਾ ਦਿਲ ਸਾਡਾ, ਤੈਨੂੰ ਐਵੇਂ ਰਕੀਬ ਕੁਰਾ ਪਾਇਆ। ਜੇ ਤੂੰ ਮੇਰੇ ਜਨਾਜ਼ੇ ਤੇ ਨਹੀਂ ਆਇਆ, ਰਾਹ ਤੱਕਦੀ ਪਈ ਮੇਰੀ ਮਜ਼ਾਰ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਇਹ ਰਵਾਜ ਏ ਮੰਦਰਾਂ ਮਸਜਿਦਾਂ ਦਾ, ਇੱਥੇ ਹਸਤੀਆਂ ਨੇ ਬੁੱਤ ਪਰਸਤੀਆਂ ਨੇ।
ਵਾਹ।
ਇਹ ਰਵਾਜ ਏ ਮੰਦਰਾਂ ਮਸਜਿਦਾਂ ਦਾ, ਇੱਥੇ ਹਸਤੀਆਂ ਨੇ ਬੁੱਤ ਪਰਸਤੀਆਂ ਨੇ, ਮੈਖਾਨੇ 'ਚ ਮਸਤੀਆਂ ਹੀ ਮਸਤੀਆਂ ਨੇ, ਮੈਖਾਨੇ 'ਚ ਮਸਤੀਆਂ ਹੀ ਮਸਤੀਆਂ ਨੇ।
ਵਾਹ।
ਹੋਸ਼ ਕਰ ਬਣ ਕੇ ਹੁਸ਼ਿਆਰ ਆ ਜਾ, ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ।
ਵਾਹ।
ਸੁਖੀ ਵਸਣਾ ਜੇ ਤੂੰ ਚਾਹੁੰਨਾ ਏ, ਮੇਰੇ ਗਾਲਬਾ ਏਸ ਜਹਾਨ ਅੰਦਰ। ਸੁਖੀ ਵਸਣਾ ਜੇ ਤੂੰ ਚਾਹੁੰਨਾ ਏ, ਮੇਰੇ ਗਾਲਬਾ ਏਸ ਜਹਾਨ ਅੰਦਰ। ਆ ਜਾ ਰਿੰਦਾਂ ਦੀ ਬਜ਼ਮ ਵਿੱਚ ਆ ਬਹਿ ਜਾ, ਆ ਜਾ ਰਿੰਦਾਂ ਦੀ ਬਜ਼ਮ ਵਿੱਚ ਆ ਬਹਿ ਜਾ, ਇੱਥੇ ਬੈਠਦੇ ਨੇ ਖਾਕਸਾਰ ਆ ਜਾ।
ਵਾਹ। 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 ਵਾਹ।
ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਐਵੇਂ ਲੜਨ ਬਹਾਨੜੇ ਲੱਭਣਾ ਏ, ਕੀ ਤੂੰ ਸੋਚਦਾ ਏ ਸਿਤਮਗਾਰ ਆ ਜਾ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ।
ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਕਰਤੀ ਬਾਬੇ ਜੀ, ਵਾਹ, ਬਹੁਤ ਖੂਬ, ਬਹੁਤ ਖੂਬ।
ਭਰਾਵਾਂ ਦਾ ਆਸ਼ੀਰਵਾਦ ਆ, ਆਪਾਂ ਕਿਹੜੇ।